ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲੱਗੀ ਹਾਂ Farshi Salwar di Stiching ਕਰਨ। ਮੈਂ ਸ਼ਾਰਟ ਵੀਡੀਓ ਵੀ ਬਣਾ ਕੇ ਪਾਵਾਂਗੀ ਇਹ। ਸਭ ਤੋਂ ਪਹਿਲਾਂ ਮੈਂ ਜਿੱਦਾਂ ਕਟਿੰਗ ਕੀਤੀ ਹੋਈ ਆ, ਤੇ ਹੁਣ ਮੈਂ ਪਹਿਲਾਂ ਆਸਣ ਵਾਲੀਆਂ ਸਲਾਈਆਂ ਜਿਹੜੀਆਂ ਉਹਨੂੰ ਜੋੜ ਲੈਣਾ ਆ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਜਿਹੜਾ ਆਸਣ ਹੈ ਉਹ ਜੋੜਨਾ ਹੈਗਾ ਆ। ਆਸਣ ਤੇ ਫਰੰਟ ਤੇ ਤੇ ਬੈਕ ਤੇ ਹਮੇਸ਼ਾ ਡਬਲ ਸਿਲਾਈ ਲਾਇਓ ਤਾਂ ਜੇ ਉਧੜੇ ਨਾ। ਆਸਣ ਨੂੰ ਆਪਾਂ ਕੰਪਲੀਟ ਸਿਲਾਈ ਕਰਕੇ ਦਿਖਾਉਂਦੇ ਆ। ਦੇਖੋ, ਆਪਾਂ ਆਸਣ ਜਿਹੜੇ ਆ ਉਹ ਅਟੈਚ ਕਰ ਲਏ ਆ ਇਸ ਤਰ੍ਹਾਂ ਦੋਨੇ। ਓਕੇ, ਆਸਣ ਆਪਾਂ ਅਟੈਚ ਕਰ ਲਏ। ਹੁਣ ਆਪਾਂ ਉਸ ਤੋਂ ਬਾਅਦ ਆਪਾਂ ਨੇ ਬੈਲਟ ਆ ਜਿਹੜੀ ਉਹ ਅਟੈਚ ਕਰਨੀ ਆ। ਦੇਖੋ, ਇਸ ਤਰ੍ਹਾਂ ਮੇਰੇ ਕੋਲ ਨਾ ਬੈਲਟ ਦੇ ਵਿੱਚ ਜੋੜ ਹੈਗਾ ਆ। ਪਹਿਲਾਂ ਆਪਾਂ ਨੇ ਇਹ ਜੋੜ ਅਟੈਚ ਕਰਨਾ ਆ, ਠੀਕ ਆ। ਇਸ ਤਰ੍ਹਾਂ ਨਾ ਆਪਾਂ ਜੋੜ ਅਟੈਚ ਕਰ ਲੈਣਾ ਆ। ਇਸ ਸਾਈਡ ਵੀ ਆਪਾਂ ਸਿਲਾਈ ਲਗਾ ਦੇਣੀ ਆ ਉੱਪਰਲੇ ਪਾਸੇ ਕੱਪੜੇ ਦੇ। ਦੋਨਾਂ ਬੰਨੇ ਆਪਾਂ ਨੇ ਇੱਦਾਂ ਜੋੜ ਜਿਹੜਾ ਆ ਉਹ ਅਟੈਚ ਕਰ ਲੈਣਾ ਹੈਗਾ। ਬੈਲਟ ਵਿੱਚ ਆਪਾਂ ਨੇ ਜੋੜ ਪਾ ਲਿਆ। ਹੁਣ ਆਪਾਂ ਨੇ ਬੈਲਟ ਦੀ ਬਣਾਉਣੀ ਹੈਗੀ ਆ ਚਿੜੀ। ਇਸ ਤਰ੍ਹਾਂ ਆਪਾਂ ਨੇ ਰੱਖਣਾ ਹੈਗਾ ਕੱਪੜਾ, ਇੱਕ ਸਾਈਡ ਤੋਂ ਆਪਾਂ ਨੇ ਇਸ ਤਰ੍ਹਾਂ ਫੋਲਡ ਕਰ ਲੈਣਾ ਜਿੱਥੇ ਆਪਾਂ ਨੇ ਚਿੜੀ ਬਣਾਉਣ ਲਈ ਭੰਨਣਾ ਹੈ ਉੱਪਰ, ਜਿੱਥੇ ਆਪਾਂ ਇਲਾਸਟਿਕ ਜਾਂ ਪਾਣੀ ਆ, ਠੀਕ ਆ। ਓਕੇ, ਇਸ ਤਰ੍ਹਾਂ ਆਪਾਂ ਨੇ ਸਿਲਾਈ ਲਗਾਉਣੀ ਆ। ਦੂਜੇ ਪਾਸੇ ਬੈਲਟ ਨੂੰ ਆਪਾਂ ਨੇ ਸਿੱਧਾ ਹੀ ਸਿਲਾਈ ਲਾ ਕੇ ਜੋੜ ਪਾਉਣਾ ਆ। ਇੱਕ ਪਾਸੇ ਆਪਾਂ ਇਲਾਸਟਿਕ ਲਈ ਰਸਤਾ ਜਿਹੜਾ ਛੱਡ ਦੇਣਾ ਆ। ਓਕੇ, ਇਸ ਤਰ੍ਹਾਂ ਆਪਾਂ ਨੇ ਹੁਣ ਐਦਾਂ ਚਾਰੇ ਬੰਨੇ ਸਿਲਾਈ ਲਗਾਉਣੀ ਆ। ਇੱਦਾਂ ਆਪਾਂ ਨੇ ਆਹ ਚੀਜ਼ ਬਣਾ ਲੈਣੀ ਆ। ਓਕੇ, ਉਸ ਤੋਂ ਬਾਅਦ ਆਪਾਂ ਨੇ ਨਾ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਐਵੇਂ ਨਾ ਐਦਾਂ ਪੂਰੇ ਘੇਰ ਨੂੰ ਸਿਲਾਈ ਲਗਾ ਲੈਣੀ ਆ। ਦੇਖੋ, ਮੈਂ ਇਸ ਤਰ੍ਹਾਂ ਨਾ ਇਹਦੇ ਸਿਲਾਈ ਲਗਾ ਲਈ ਹੈ ਸਾਰੇ ਪਾਸੇ, ਠੀਕ ਆ ਜੀ। ਇਸ ਤਰ੍ਹਾਂ ਇਹਨੂੰ ਜੜ ਲੈਣਾ ਬੈਲਟ ਨੂੰ। ਓਕੇ, ਹੁਣ ਆਪਾਂ ਪਾਉਣੀ ਆ ਪਲੇਟ ਇਹਦੇ ਵਿੱਚ, ਠੀਕ ਆ ਜੀ। ਇਸ ਤਰ੍ਹਾਂ ਆਪਾਂ ਜਦੋਂ ਆਸਣ ਨਾਲ ਆਸਣ ਅਟੈਚ ਕਰਕੇ ਇਹਨੂੰ ਇਸ ਤਰ੍ਹਾਂ ਓਪਨ ਕਰ ਲੈਣਾ ਨਾ ਸਲਵਾਰ ਨੂੰ, ਤੇ ਇਹਦਾ ਨਾ ਮੈਂ ਹਾਫ ਕਰਕੇ ਨਾ ਕੱਟ ਲਗਾਏ ਹੋਏ ਸੀਗੇ।
ਦੇਖੋ ਇਸ ਤਰ੍ਹਾਂ ਇੱਥੇ ਮੈਂ ਕੱਟ ਲਗਾਇਆ ਹੋਇਆ, ਇੱਥੇ ਤੱਕ ਆਪਾਂ ਨੇ ਵਲ ਜਿਹੜਾ ਪਾਉਣਾ ਉਹ ਕਿੱਦਾਂ ਪਾਉਣਾ ਉਹ ਤੁਹਾਨੂੰ ਮੈਂ ਦੱਸਦੀ ਹਾਂ। ਦੇਖੋ ਹੁਣ ਧਿਆਨ ਦੇ ਨਾਲ ਮੈਂ ਵਲ ਪਾਉਣ ਲੱਗੀ ਹਾਂ, ਜਿਹੜਾ ਸੈਂਟਰ ਵਾਲਾ ਆਪਾਂ ਨੇ ਪਾਉਣਾ ਆ। ਟੱਕ ਲਗਾਇਆ ਹੋਇਆ ਆਪਾਂ ਨੇ ਇੱਥੇ ਨਿਸ਼ਾਨੀ ਮਾਰਕ ਨਾਲ ਮੈਂ ਦੱਸ ਦਿੰਦੀ ਹਾਂ, ਥੋੜ੍ਹਾ ਗੂੜਾ ਹੋ ਜਾਊਗਾ ਇੱਥੇ। ਅਤੇ ਆਹ ਜਿਹੜਾ ਸਾਡੇ ਕੋਲ ਇੱਧਰਲੀ ਸਾਈਡ 'ਤੇ ਕੱਪੜਾ ਨਾ, ਇਹ ਤਿੰਨ ਇੰਚ ਦਾ ਮੈਂ ਮਾਰਕ ਕੀਤਾ ਸੀਗਾ ਕਟਿੰਗ ਦੇ ਵਿੱਚ, ਤੁਸੀਂ ਦੇਖ ਲਈਓ, ਫੁੱਲ ਵੀਡੀਓ ਹੈਗੀ ਆ ਚੈਨਲ 'ਤੇ। ਇਸ ਤਰ੍ਹਾਂ ਇਹਨੂੰ ਕਰ ਲੈਣਾ, ਇਸ ਤਰ੍ਹਾਂ ਇਹਨੂੰ ਅੰਦਰ ਨੂੰ ਫੋਲਡ ਕਰ ਲੈਣਾ, ਠੀਕ ਆ। ਉਸ ਤੋਂ ਬਾਅਦ ਉੱਪਰਲਾ ਪੱਲਾ ਚੱਕਣਾ, ਨੀਚੇ ਵਾਲੇ ਨੂੰ ਆਪਾਂ ਨੀਚੇ ਰਹਿਣ ਦੇਣਾ, ਉੱਪਰਲਾ ਪੱਲਾ ਚੱਕਣਾ ਆਪਾਂ ਨੇ। ਓਕੇ, ਉੱਪਰਲਾ ਪੱਲਾ ਚੱਕ ਕੇ ਨਾ ਆਪਾਂ ਨੇ ਇਹਨੂੰ ਸਿਲਾਈ ਲਾ ਦੇਣੀ ਇੱਥੇ, ਠੀਕ ਆ। ਦੂਜੇ ਬੰਨੇ ਵੀ ਆਪਾਂ ਨੇ ਇੱਦਾਂ ਹੀ ਕਰਨਾ ਹੈਗਾ ਆ, ਠੀਕ ਆ। ਇੱਦਾਂ ਮੈਂ ਮਾਰਕ ਕਰ ਦਿੰਦੀ ਹਾਂ ਦੂਜੇ ਬੰਨੇ ਵੀ। ਆਪਾਂ ਇਹਨੂੰ ਇਸ ਤਰ੍ਹਾਂ ਅੰਦਰ ਨੂੰ ਫੋਲਡ ਕੀਤਾ, ਜਿਵੇਂ ਉੱਧਰਲਾ ਕੀਤਾ ਉਵੇਂ ਆਪਾਂ ਨੇ ਦੂਜੇ ਵਾਲਾ ਕਰਨਾ ਆ। ਇੱਥੋਂ ਆਪਾਂ ਨੇ ਇਸ ਤਰ੍ਹਾਂ ਇਹਨੂੰ ਉਠਾਉਣਾ ਆ। ਓਕੇ, ਫਿਰ ਆਪਾਂ ਨੇ ਇੱਥੇ ਇੱਦਾਂ ਕਰਕੇ ਇਹਨੂੰ ਸਿਲਾਈ ਲਗਾ ਦੇਣੀ ਆ। ਹੁਣ ਜਿਹੜਾ ਸਾਡੇ ਕੋਲ ਆ ਵਿਚਕਾਰ ਕੱਪੜਾ ਬਚਿਆ ਨਾ, ਇਹਦੀਆਂ ਆਪਾਂ ਪਲੇਟਸ ਪਾਉਣੀਆਂ। ਜਿਵੇਂ ਆਪਾਂ ਆਹ ਪਲੇਟ ਪਾਈ ਆ ਨਾ ਐਂਦਾਰ ਨੂੰ, ਮਤਲਬ ਇੱਕ ਬੰਨੇ ਨੂੰ ਇੱਦਾਂ ਹੀ ਪਾਉਣੀਆਂ, ਛੋਟੀ ਛੋਟੀਆਂ ਪਾ ਦੇਣੀਆਂ। ਦੂਜੇ ਬੰਨੇ ਵੀ ਪਲੇਟ ਆਪਾਂ ਨੇ ਸਿਰਫ ਇੱਥੇ ਤੱਕ ਹੀ ਪਾਉਣੀ ਆ, ਠੀਕ ਆ। ਇੱਦੋਂ ਜ਼ਿਆਦਾ ਨਹੀਂ ਪਲੇਟ ਪਾਉਣੀ ਹੈਗੀ, ਕਿਉਂਕਿ ਆਪਣਾ ਲਾਸਟ ਵਾਲਾ ਵਾਲਾ ਆਪਾਂ ਨੇ ਪਾ ਲਿਆ ਆ। ਓਕੇ, ਸਭ ਤੋਂ ਪਹਿਲਾਂ ਨਾ ਆਪਾਂ ਬੈਕ ਵਾਲੇ ਪਾਸੇ ਨਾ ਆਪਣੀ ਬੈਲਟ ਜਿਹੜੀ ਉਹ ਥੋੜ੍ਹੀ ਜਿਹੀ ਅਟੈਚ ਕਰ ਲੈਣੀ ਆ। ਬੈਕ ਸਾਈਡ 'ਤੇ ਇਹਦੇ ਕੋਈ ਵਲ ਨਹੀਂ ਪਾਉਣਾ ਹੈਗਾ, ਬੈਕ ਸਾਈਡ 'ਤੇ ਸਿੰਪਲ ਇੱਦਾਂ ਹੀ ਰਹੂਗੀ। ਇੱਥੇ ਆਪਾਂ ਨੇ ਕੋਈ ਵੀ ਪਲੇਟ ਨਹੀਂ ਪਾਉਣੀ ਹੈਗੀ। ਇੱਦਾਂ ਆਪਾਂ ਨੇ ਨਾ ਇਹਨੂੰ ਹਾਫ ਅਟੈਚ ਕਰ ਲੈਣਾ ਪਹਿਲਾਂ। ਦੇਖੋ ਇੱਦਾਂ ਆਪਾਂ ਬੈਲਟ ਅਟੈਚ ਕਰ ਲਈ ਆ। ਹੁਣ ਆਪਾਂ ਨੇ ਜਿਹੜੇ ਵਾਲਾ ਪਾਉਣੇ ਸਟਾਰਟ ਕਰਨੇ ਆ। ਮੈਂ ਨਾ ਇੱਥੋਂ ਇੰਚ ਜਾਂ ਡੇਢ ਇੰਚ ਦਾ ਕੱਪੜਾ ਛੱਡਣਾ, ਉਸ ਤੋਂ ਬਾਅਦ ਆਪਾਂ ਨੇ ਜਿਹੜੀਆਂ ਪਲੇਟਸ ਪਾਉਣੀਆਂ ਸਟਾਰਟ ਕਰਨੀਆਂ। ਪਲੇਟ ਸਾਡੀਆਂ ਇੱਥੇ ਆਣ ਕੇ ਖਤਮ ਹੋ ਜਾਣੀਆਂ ਚਾਹੀਦੀਆਂ, ਠੀਕ ਆ ਜੀ। ਜਿਸ ਤਰ੍ਹਾਂ ਇਹ ਪਲੇਟ ਇੱਧਰ ਨੂੰ ਆ ਨਾ, ਤੇ ਸਾਰੀਆਂ ਪਲੇਟਾਂ ਇਸ ਤਰ੍ਹਾਂ ਹੀ ਮੈਂ ਪਾਉਣੀਆਂ, ਦੇਖਿਓ ਧਿਆਨ ਨਾਲ। ਇਸ ਤਰ੍ਹਾਂ ਤੁਸੀਂ ਸਾਰੀਆਂ ਪਲੇਟਸ ਪਾ ਲੈਣੀਆਂ। ਦੇਖੋ ਇਸ ਤਰ੍ਹਾਂ ਮੇਰੀਆਂ ਪਲੇਟਸ ਜਿਹੜੀਆਂ ਪੈ ਗਈਆਂ। ਉਸ ਤੋਂ ਬਾਅਦ ਆਪਾਂ ਨੇ ਹਾਫ ਬੈਲਟ ਅਟੈਚ ਕਰ ਦੇਣੀ ਪਹਿਲਾਂ ਇੱਧਰ ਨੂੰ, ਠੀਕ ਆ। ਦੇਖੋ ਬਿਲਕੁਲ ਬਰਾਬਰ ਆਈ ਹੈਗੀ ਆ ਬੈਲਟ, ਕਿਤੇ ਉਹ ਕੱਪੜਾ ਵਧੀਆ ਘਟਿਆ ਨਹੀਂ ਹੈਗਾ। ਓਕੇ, ਹੁਣ ਆਪਾਂ ਨੇ ਇਹ ਸਿਲਾਈ ਲਗਾ ਦੇਣੀ।
ਇਸ ਤਰ੍ਹਾਂ ਆਪਾਂ ਨੇ ਦੂਜੇ ਪਾਸੇ ਪਲੇਟਸ ਪਾ ਕੇ ਪੂਰੀ ਬੈਲਟ ਅਟੈਚ ਕਰਨੀ ਆ। ਦੇਖੋ, ਦੋਨਾਂ ਸਾਈਡਸ ਤੇ ਇਸ ਤਰ੍ਹਾਂ ਵਲ ਆ ਜਾਣੇ ਹੈਗੇ ਆ। ਓਕੇ, ਉੱਪਰ ਆਪਾਂ ਬੈਲਟ ਵਾਲੀ ਹੁਣ ਸਿਲਾਈ ਲਗਾਉਣੀ ਆ, ਫਿਰ ਆਪਾਂ ਇਹਦਾ ਪੌਂਚਾ ਜਿਹੜਾ ਉਹ ਕਿਵੇਂ ਜੜਨਾ ਉਹ ਵੀ ਦੱਸਦੀ ਆ ਮੈਂ। ਇਸ ਤਰ੍ਹਾਂ ਨਾ ਮੈਂ ਕੱਪੜੇ ਦਾ ਮਾਰਜਨ ਵਿੱਚ ਹੀ ਰੱਖਿਆ ਸੀ, ਜਿਹੜਾ ਆਪਾਂ ਸਲਵਾਰ ਦੇ ਅੰਡਰ ਲਗਾਉਣਾ ਆ ਕੱਪੜਾ, ਠੀਕ ਆ ਜੀ। ਇਸ ਤਰ੍ਹਾਂ ਤੇ ਆਪਾਂ ਨਾ ਮੈਂ ਚਾਰ ਇੰਚ ਦੀ ਇਹਦੀ ਚੌੜਾਈ ਦੇ ਵਿੱਚ ਬੁਕਰਮ ਪਾਉਣੀ ਆ। ਇਸ ਤਰ੍ਹਾਂ ਆਪਾਂ ਨੇ ਬੁਕਰਮ ਲੈ ਪਾਉਣੀ ਹੈਗੀ ਆ। ਇੱਥੇ ਆਪਾਂ ਨੇ ਐਵੇਂ ਰੱਖ ਨਾ ਪ੍ਰੈਸ ਦੇ ਨਾਲ ਇਹਦੀ ਜਿਹੜੀ ਆ ਬੁਕਰਮ ਆ ਨਾ ਮੋਰੀ ਦੀ, ਉਹਨੂੰ ਅਟੈਚ ਕਰਨਾ ਹੈ ਪ੍ਰੈਸ ਦੇ ਨਾਲ ਇਸ ਤਰ੍ਹਾਂ। ਸਲਵਾਰ ਆਪਾਂ ਨੇ ਪੁੱਠਾ ਪਾਸਾ ਪਹਿਲਾਂ ਰੱਖਣਾ, ਬੁਕਰਮ ਅਸੀਂ ਇਸ ਤਰ੍ਹਾਂ ਉੱਪਰ ਰੱਖਣੀ ਆ। ਆਹ ਜਿਹੜੀ ਚੀਜ਼ ਹੈ ਨਾ ਸਾਡੀ, ਇਹਨੂੰ ਅਸੀਂ ਇਸ ਤਰ੍ਹਾਂ ਹੀ ਫੋਲਡ ਕਰਨਾ ਹੈ। ਓਕੇ, ਸਾਰੀ ਆਪਾਂ ਇਸ ਤਰ੍ਹਾਂ ਹੀ ਪ੍ਰੈਸ ਦੇ ਨਾਲ ਫੋਲਡਿੰਗ ਕਰ ਦੇਣੀ ਹੈਗੀ ਆ। ਮੇਰੀ ਪ੍ਰੈਸ ਨੂੰ ਇਗਨੋਰ ਕਰਦੇ ਹੋਏ ਵੀਡੀਓ ਦੇਖਿਓ। ਉਸ ਤੋਂ ਬਾਅਦ ਨਾ ਇਹਨੂੰ ਇਸ ਤਰ੍ਹਾਂ ਉੱਪਰ ਨੂੰ ਪਲਟ ਦੇਣਾ ਆਪਾਂ, ਫਿਰ ਆਪਾਂ ਨੇ ਪ੍ਰੈਸ ਜਿਹੜੀ ਆ ਉੱਪਰ ਇਹਦੇ ਚਲਾ ਦੇਣੀ। ਓਕੇ, ਇਹ ਸਾਡਾ ਪੁੱਠਾ ਪਾਸਾ ਆ, ਆਹ ਸਾਡਾ ਸਿੱਧਾ ਪਾਸਾ ਆਉਣਾ ਜਿੱਥੇ ਆਪਾਂ ਨੇ ਸਿਲਾਈ ਕਰਨੀ। ਓਕੇ, ਹੁਣ ਆਪਾਂ ਨੇ ਇਸ ਤਰ੍ਹਾਂ ਪੈ ਪੈ ਦੀ ਸਿਲਾਈ ਲਗਾਉਣੀ ਹੈ ਸਾਰੇ 'ਚ। ਇਸ ਤਰ੍ਹਾਂ ਮੈਂ ਵਿੱਚ ਤਾਂ ਇਹਨੂੰ ਲਿਆ ਆ ਕਿਉਂਕਿ ਸਾਨੂੰ ਐਕਸਟਰਾ ਕੱਪੜੇ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਆਪਾਂ ਆਰਾਮ ਨਾਲ ਇਸ ਤਰ੍ਹਾਂ ਅਟੈਚ ਕਰਕੇ ਨਾ ਪ੍ਰੈਸ ਦੇ ਨਾਲ ਇਹਦੇ ਪੌਂਚੇ ਜਿਹੜੇ ਉਹ ਬਣਾ ਸਕਦੇ ਹਾਂ। ਦੇਖੋ, ਇਸ ਸਾਈਡ ਵੀ ਅਸੀਂ ਅਟੈਚ ਕਰ ਲਈ ਬੁਕਰਮ, ਦੂਸਰੀ ਸਾਈਡ ਵੀ ਆਪਾਂ ਨੇ ਅਟੈਚ ਕਰ ਲਈ ਬੁਕਰਮ। ਹੁਣ ਆਪਾਂ ਨੇ ਸਿੱਧੀਆਂ ਲਾਈਨਸ ਇਹਦੇ ਵਿੱਚ ਜਿਹੜੀਆਂ ਡਰਾ ਕਰਨੀਆਂ। ਓਕੇ, ਦੋਨਾਂ ਸਾਈਡ ਤੇ ਆਪਾਂ ਨੇ ਇਸ ਤਰ੍ਹਾਂ ਸਿੱਧੀਆਂ ਲਾਈਨਾਂ ਜਿਹੜੀਆਂ ਉਹ ਡਰਾ ਕਰ ਲਈਆਂ। ਦੋਨੇ ਪੌਂਚੇ ਅਸੀਂ ਰੈਡੀ ਕਰ ਲਏ ਆ। ਹੁਣ ਆਪਾਂ ਨੇ ਇਹਦੀ ਜਿਹੜੀ ਆ ਰੈਡੀ ਪੌਂਚਾ ਕਿੰਨਾ ਰੱਖਣਾ ਉਹ ਵੀ ਤੁਹਾਨੂੰ ਮੈਂ ਦੱਸਦੀ ਹਾਂ। ਆਪਾਂ ਨੇ ਉਹ ਅੱਠ ਇੰਚ ਰੈਡੀ ਰੱਖਣਾ, ਇੱਥੋਂ ਆਪਾਂ ਨੇ ਲੈ ਲੈਣਾ ਉੱਪਰ ਤੋਂ ਨੌਂ ਇੰਚ। ਓਕੇ, ਇਹ ਵਾਲੀ ਲਾਈਨ ਨੂੰ ਆਪਾਂ ਨੇ ਇਸ ਤਰ੍ਹਾਂ ਸਿੱਧੇ ਡਰਾ ਕਰਨਾ ਹੈ। ਉੱਪਰ ਤੱਕ ਆਪਾਂ ਨੇ ਇਹਨੂੰ ਸਿੱਧੇ ਲਗਾਉਣਾ। ਦੂਜੇ ਬੰਨੇ ਵੀ ਆਪਾਂ ਨੇ ਸੇਮ ਇਸੇ ਤਰੀਕੇ ਦੇ ਨਾਲ ਪੌਂਚਾ ਜਿਹੜਾ ਆਪਣਾ ਬਣਾਉਣਾ ਹੈਗਾ ਆ। ਓਕੇ, ਇਹਦਾ ਆਪਾਂ ਨੇ ਨਾ ਐਕਸਟਰਾ ਕੱਪੜਾ ਇਸ ਤਰ੍ਹਾਂ ਕੱਟ ਕਰ ਲੈਣਾ, ਦੋਨਾਂ ਸਾਈਡ ਤੋਂ ਕਰਨਾ ਹੈ। ਓਕੇ, Farshi Salwar ਸਾਡੀ ਰੈਡੀ ਹੋ ਗਈ ਆ। ਹੁਣ ਆਪਾਂ ਇਹਨੂੰ ਤੁਹਾਨੂੰ ਪਾ ਕੇ ਦਿਖਾਉਂਦੇ ਆ, ਇੱਦਾਂ ਫਿਨਿਸ਼ਿੰਗ ਆਊਗੀ ਸਾਡੀ। ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ।